ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਨਿੱਕੋਸਰਾਏ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਤੁਹਾਨੂੰ ਟੋਟਲ 3 ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਤਿੰਨੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਵਾ, ਤਾਜ਼ੇ ਬੱਚੇ ਆ। ਤੇ ਬਾਕੀ ਸੂਈਆਂ ਦਾ ਇਹ ਵਾਦਾ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਹਾਂ ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਂ ਗੁਰਪ੍ਰੀਤ ਸਿੰਘ ਜੀ, ਪਿੰਡ ਨਿੱਕੋਸਰਾਂ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
8264389699।
ਠੀਕ ਹੈ।
ਹਾਂਜੀ।
ਤੇ ਵਪਾਰ ਦਾ ਕੰਮ ਫਿਰ ਆਪਣਾ?
ਹਾਂਜੀ, ਵਪਾਰ ਦਾ ਕੰਮ ਜੀ।
ਕਿੰਨਾ ਕੁ ਚਿਰ ਹੋ ਗਿਆ ਜੀ ਇਹ ਕੰਮ ਕਰਦਿਆਂ ਨੂੰ?
10 ਕੁ ਸਾਲ ਹੋ ਗਏ ਜੀ ਕਰਦਿਆਂ।
ਅੱਛਾ, 10 ਸਾਲ ਹੋ ਗਏ ਕੰਮ ਕਰਦਿਆਂ ਨੂੰ।
ਹਾਂਜੀ,
ਤੇ ਅੱਜ ਆਪਣੇ ਕੋਲ ਹੈਗੀਆਂ ਵਾ 3 ਮੱਝਾਂ, ਸੂਈਆਂ ਸਵਾਈਆਂ ਤਿੰਨੇ ਹੀ?
ਤਿੰਨ ਮੱਝਾਂ ਜੀ, ਸੂਈਆਂ ਸਵਾਈਆਂ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਇੱਧਰੋਂ ਕਰ ਲਈਏ ਪਹਿਲੇ ਨੰਬਰ ਵਾਲੀ ਮੱਝ ਤੋਂ ਹੀ।
ਆਹ ਝੋਟੀ ਵੀ
ਆ ਕਿੰਨਾ ਚਿਰ ਹੋ ਗਿਆ ਵੀਰ ਜੀ ਆਹ ਵਾਲੀ ਮੱਝ ਸੂਈ ਨੂੰ?
ਆ ਜੀ, ਇਹਨੂੰ 4 ਕੁ ਦਿਨ ਹੋ ਗਏ ਜੀ ਸੂਈ ਨੂੰ।
ਹਾਂਜੀ, 4 ਦਿਨ ਹੋ ਗਏ ਆ।
ਹਾਂਜੀ, ਸੂਆ ਤੀਜਾ ਜੇ।
ਸੂਆ ਕਿੰਨਵਾਂ ਜੀ ਇਹਦਾ? ਅੱਛਾ, ਤੀਸਰਾ ਸੂਆ ਹੈ।
ਹਾਂਜੀ,
ਤੇ ਕਿੰਨਾ ਕੁ ਦੁੱਧ ਕਰ ਗਈ ਜੇ ਤਿਆਰ?
ਦੁੱਧ 8 ਕੁ ਕਿਲੋ ਬੌਲਾ ਤਿਆਰ ਜੇ।
ਅੱਛਾ, 8 ਕੁ ਕਿਲੋ ਹੈਗਾ ਆ।
ਹਾਂਜੀ, ਦੁੱਧ 10 ਕੁ ਲੀਟਰ ਨੋਰਮਲ ਚਵਾਈ ਜਾਊਗੀ।
ਕਿੰਨਾ ਕਰੀ ਜਾਊਗੀ ਦੁੱਧ? ਠੀਕ ਹੈ।
ਹਾਂਜੀ, ਬੱਚਾ ਜੀ ਆ ਜਿਹੜਾ ਪਈ ਆ ਬਾ
ਤੇ ਬੱਚਾ ਕਿਹੜਾ ਜੀ ਇਹਦਾ? ਹਾਂ, ਦੇਖ ਸਕਦੇ ਬਿਲਕੁਲ ਤਾਜ਼ੇ ਹੀ ਬੱਚੇ ਆ, ਦੋਵੇਂ ਤਾਜ਼ੇ ਆ ਬੱਚੇ।
ਆ ਬੱਚਾ ਚਲੀਏ ਵੀਰ ਜੀ।
ਠੀਕ ਆ, ਤੋਰ ਦੋ ਹੁਣ, ਖੋਲ ਦੋ ਇੱਕ ਵਾਰੀ। ਬਾਕੀ ਇਹ ਵੀ ਮੀਂਹ ਮੂੰਹ ਕੱਲ੍ਹ ਦਾ ਕਾਫੀ ਪੈ ਗਿਆ ਵਾ, ਤੇ ਉਹਦੇ ਕਰਕੇ ਜੇ ਨਵਾਈਆਂ ਨਵਾਈਆਂ ਨਹੀਂ ਆ। ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਰੱਖਦੀ ਆ, ਗਾੜ ਵੀ ਚੰਗੀ ਹੋਊਗੀ। ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ। ਤੇ ਕਿੰਨਾ ਕੁ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਤੇ 65,000 ਜੀ ਵੀਰ ਜੀ।
ਅੱਛਾ, ਤੇ ਕਿੰਨੇ ਦੀ ਦੇ ਦਈਏ?
ਹਾਂਜੀ, ਇਹ ਤੁਸੀਂ ਕਰਾ ਲਓ ਮਾਨਤਾਨ,
ਆਪ ਹੀ ਕਰ ਦੋ,
2000 ਛੱਡ ਦਾਂਗੇ, 63 ਦੀ ਦੇ ਦਾਂਗੇ।
63 ਦੀ ਨਾ ਦਈਏ, ਕਰ ਦਈਏ ਮਾਨਤਾਨ ਹੋਰ, ਪੂਰੇ 60 ਦੀ ਦੇ ਦਈਏ।
ਹਾਂਜੀ
ਪਹਿਲੀ ਵੀਡੀਓ ਆ, ਜਾਣ ਦੀ ਕੁਛ ਨਹੀਂ ਹੁੰਦਾ।
ਠੀਕ, ਕੋਈ ਨਹੀਂ ਵੀਰ ਜੀ, ਦੇ ਦਾਂਗੇ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਕੱਦ ਕਾਠ ਨੋਰਮਲ ਆ, ਬਹੁਤਾ ਵੱਡਾ ਨਹੀਂ ਆਪਾਂ ਕਹਿ ਸਕਦੇ।
ਹਾਂਜੀ, ਹਾਂ ਨੋਰਮਲ ਆ, ਕੋਈ ਜਿਹਨੇ ਮਤਲਬ ਘਰ ਰੱਖਣੀ ਆ ਉਹਦੇ ਵਾਸਤੇ ਚੰਗੀ, ਦੁੱਧ ਦਾ ਚਾਹ ਪਾਣੀ ਦਾ ਸਾਰੀ।
ਹਾਂਜੀ, ਘਰ ਵਾਸਤੇ ਠੀਕ ਆ, ਕੱਦ ਕਾਠ ਜਿਹੜਾ ਠੀਕ ਆ, ਮਤਲਬ ਬਹੁਤਾ ਵੱਡਾ ਨਹੀਂ ਆ।
ਹਾਂਜੀ,
ਤੇ ਹੁਣ ਜਿਹੜੀ ਆਪਣੇ ਕੋਲ ਆ ਗਈ ਦੂਸਰੇ ਨੰਬਰ ਤੇ, ਕੱਦ ਕਾਠ ਇਹਦਾ ਚਲੋ ਇਹਦਾ ਵੀ ਠੀਕ ਆ, ਚੰਗਾ ਇਹਦਾ ਵੀ ਕੱਦ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਇਹਨਾਂ ਵਿੱਚ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ 4 ਕੁ ਦਿਨ ਇਹਨੂੰ ਵੀ ਹੋ ਗਏ ਜੇ।
ਅੱਛਾ, ਇਹਨਾਂ ਵੀ 4 ਕੁ ਦਿਨ ਹੋ ਗਏ ਆ।
ਹਾਂਜੀ।
ਤੇ ਇਹਦਾ ਸੂਆ ਕਿੰਨਾ ਜੇ?
ਇਹਦਾ ਸੂਆ ਦੂਜਾ ਜੇ।
ਇਹਦਾ ਦੂਸਰਾ ਸੂਆ ਹੈ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹਦੇ ਥੱਲੇ ਦੁੱਧ 8 ਕਿਲੋ ਤਿਆਰ ਜੇ, 10 ਕਿਲੋ ਦੁੱਧ ਚਵਾਈ ਜਾਊਗੀ ਇਹ ਵੀ 11।
ਅੱਛਾ, ਇਹ ਵੀ 10 ਕੁ ਲੀਟਰ ਚਵਾਈ ਜਾਊਗੀ।
ਹਾਂਜੀ।
ਤੋਰ ਦੋ ਹਾਂ ਫਿਰ ਇਹਨਾਂ ਨੂੰ, ਲੈ ਜਾਓ ਅੱਗੇ ਘੁਮਾ ਲਿਓ ਥੋੜ੍ਹਾ। ਬਾਕੀ ਇਹ ਆ ਵੀ ਇਹਦਾ ਚਲੋ ਕੱਦ ਕਾਠ ਚੰਗਾ, ਬਾਕੀ ਥੱਲਿਓਂ ਜਿੰਨੀ ਵੀ ਆ ਸਫਾਈ ਜਿਹੀ ਆ। ਆ ਜਾ ਲੈ ਆਓ। 10 ਕੁ ਕਿਲੋ ਦੁੱਧ ਜਿਹੜਾ ਵੀ ਕਹਿੰਦੇ ਚਵਾਈ ਜਾਊਗੀ। ਇਹਦੇ ਮਗਰ ਕੀ ਜੇ ਉਤਰਾ?
ਇਹਦੇ ਮਗਰ ਕੱਟੀ ਜੇ, ਦੋਵਾਂ ਮਗਰਾਂ ਕੱਟੀਆਂ ਜੇ।
ਦੋਵਾਂ ਮਗਰ ਹੀ ਕੱਟੀਆਂ ਹੀ ਆ। ਤੇ ਇਹਦਾ ਫਿਰ ਵੀਰ ਜੀ ਮੁੱਲ
ਇਹਦਾ ਮੁੱਲ ਤੇ 80,000 ਜੇ।
80,000 ਤੇ ਥੋੜਾ ਵੱਧ ਜੇ ਫਿਰ।
ਤੁਸੀਂ ਕਰਾ ਲਓ ਬਾਕੀ ਮਾਨਤਾਨ।
ਆਪ ਹੀ ਕਰ ਦਿਓ ਕਿੰਨੇ ਦੀ ਕਰਨੀ ਹੈ।
75 ਦੀ ਦੇ ਦਾਂਗੇ।
ਅੱਛਾ, 75,000 ਦੀ ਕਰ ਦੋਗੇ।
ਹਾਂਜੀ।
ਬਾਕੀ ਚਲੋ ਛੋਟ ਛਾਟ ਮੌਕੇ ਤੇ ਹੋਰ।
ਮੌਕੇ ਤੇ ਵਾਧਾ ਕਾਟਾ ਹੋ ਜਾਊਗਾ, ਖੁੱਲਾ ਮਾਨਤਾਨ ਹੋ ਜਾਊਗਾ।
ਠੀਕ ਹੈ, ਮਾਨਤਾਨ ਖੁੱਲੇ ਹੋ ਜੂਗੇ ਹਨਾ ਸਾਰੀਆਂ ਮੱਝਾਂ 'ਚ।
ਹਾਂਜੀ ਹਾਂਜੀ, ਕਰ ਦਾਂਗੇ ਮਾਨ।
ਫੋਨ ਕੋਈ ਲਾਵੇ ਜ਼ਰੂਰ।
ਹਾਂਜੀ
ਮੱਝ ਇੱਕ ਹੋਰ ਹੈਗੀ, ਉਹ ਵੀ ਤੁਹਾਨੂੰ ਦਿਖਾ ਦਈਏ। ਹੁਣ ਇੱਕ ਆਹ ਮੱਝ ਆ, ਇਹ ਵੀ ਚੰਗੇ ਕੱਦ ਕਾਠ 'ਚ ਆ ਉਤਰਾ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਇਹਦਾ। ਹਾਂ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਲੱਗੀ। ਆਹ ਬੱਚਾ ਜੀ ਇਹਦਾ, ਇਹਦੇ ਮਗਰ ਕੀ ਜੇ?
ਹਾਂਜੀ, ਆਹ ਬੱਚਾ ਜੀ। ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ 10 ਲੀਟਰ ਦੁੱਧ ਤਿਆਰ ਜੀ।
ਅੱਛਾ, 10 ਲੀਟਰ ਦੁੱਧ ਤਿਆਰ ਆ।
ਹਾਂਜੀ।
ਇਹਦਾ ਸੂਆ ਕਿੰਨਾ ਆਊਗਾ?
ਇਹਦਾ ਸੂਆ ਤੀਜਾ ਜੀ।
ਅੱਛਾ, ਇਹਦਾ ਤੀਸਰਾ ਸੂਆ ਆ।
ਹਾਂਜੀ।
ਖੋਲੋ ਹਾਂ ਫਿਰ ਤੋਰ ਦਈਏ। ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਹੋਊਗਾ ਉਤਰਾ?
ਸੂਈ ਨੂੰ ਮਹੀਨੇ ਦੇ ਲਗਭਗ ਹੋ ਹੀ ਗਏ ਜੀ।
ਮਹੀਨੇ ਦੇ ਲਾਗੇ ਬੰਨੇ ਕਹਿੰਦੇ ਇੰਨਾ ਵੀ ਹੋ ਗਿਆ। ਬਾਕੀ ਉਤਰ ਇਹ ਆ ਵੀ ਕੱਦ ਕਾਠ ਪੱਖੋਂ ਜਵਾਨ ਆ ਪੂਰੀ। ਲੈ ਜਾਓ ਅੱਗੇ ਘੁਮਾ ਲਿਓ। ਆ ਜਾਓ ਲੈ ਆਓ।
ਅਜੇ ਸਾਡੇ ਕੋਲ ਕੱਲ੍ਹ ਹੀ ਆਈ ਆ, ਮਗਰ ਦੁੱਧ 10 ਲੀਟਰ ਹੈ, ਅੱਜ ਹੋਰ ਵਾਧੂਗੀ।
ਠੀਕ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਤੇ 85,000 ਜੀ।
85,000 ਆ।
ਹਾਂਜੀ।
ਤੇ ਕਰਨਾ ਕੋਈ ਮਾਨਤਾਨ?
ਮਾਨਤਾਨ ਕਰ ਦਾਂਗੇ, 5000 ਰੁਪਏ ਕਰ ਦਾਂਗੇ, 80 ਦੀ ਦੇ ਦਾਂਗੇ।
ਅੱਛਾ, 80 ਤੇ ਵੀ ਮੌਕੇ ਤੇ ਖੁੱਲ੍ਹਾ ਮਾਨਤਾਨ ਹੋ ਜਾਊਗਾ ਹਨਾ।
ਹਾਂਜੀ, ਹੋ ਜਾਊਗਾ।
ਠੀਕ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ,
ਬਾਕੀ ਇਹ ਆ ਵੀ ਸੂਈਆਂ ਸਵਾਈਆਂ ਵਾ, ਤੇ ਤਸੱਲੀ ਕਰਕੇ ਚਵਾਈ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਆਪਣੀ ਤਸੱਲੀ ਚੈੱਕ ਕਰਕੇ ਖੜੋ।